ਸਾਹਿਬ, ਅਸੀਂ ਸਾਰੇ ਹਸਪੀਟਲਸ ਦੀ, ਪ੍ਰਾਈਵੇਟ ਹਸਪੀਟਲਸ ਜਾਂ ਕੋਈ ਹੋਰ ਵੀ ਆਪਣੇ ਜਿਹੜੇ ਸੈਂਟਰਸ ਨੇ, ਉਹਨਾਂ ਦੀ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਅਸੀਂ ਚੈੱਕ ਕਰ ਸਕੀਏ ਕਿ ਕੋਈ ਵੀ ਆਪਾਂ ਜੇ ਪ੍ਰੈਪਰੇਸ਼ਨ ਦੀ ਲੋੜ ਹੈ ਤਾਂ ਉਹ ਕੀਤੀ ਜਾਵੇ। ਜੋ ਅੱਜ ਦਾ ਮੈਸੇਜ ਹੈ, ਉਹ ਅੱਠ ਵਜੇ ਦਾ ਹੈ। ਅੱਠ ਵਜੇ ਤੋਂ ਬਾਅਦ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਜ਼ਿਆਦਾ ਮੂਵਮੈਂਟ ਨਾ ਕਰੋ, ਘਰਾਂ ਦੇ ਅੰਦਰ ਹੀ ਰਹੋ। ਜਿੰਨੀਆਂ ਲਾਈਟਾਂ ਆਪਾਂ ਨਾ ਚਲਾਈਏ, ਓਨਾ ਬੈਟਰ ਹੈ। ਹੁਣ ਅਸੀਂ ਵੱਖ-ਵੱਖ ਸੈਂਟਰਸ ਦੀ ਵਿਜ਼ਿਟ ਕਰ ਰਹੇ ਹਾਂ ਆਪਣੀ ਤਿਆਰੀ ਨੂੰ ਚੈੱਕ ਕਰਨ ਵਾਸਤੇ ਕਿ ਇਨ ਕੇਸ ਜੇ ਆਪਾਂ ਨੂੰ ਕੋਈ ਐਮਰਜੈਂਸੀ ਕੋਈ ਲੋੜ ਹੁੰਦੀ ਹੈ, ਕੋਈ ਪ੍ਰੈਪਰੇਸ਼ਨ ਚੈੱਕ ਕਰਨ ਵਾਸਤੇ, ਤਾਂ ਮੈਂ ਡੀਐਸਪੀ ਸਾਹਿਬ, ਐਸਐਮਓ ਸਾਹਿਬ, ਅਸੀਂ ਸਾਰੇ ਹਸਪੀਟਲਸ ਦੀ, ਪ੍ਰਾਈਵੇਟ ਹਸਪੀਟਲਸ ਜਾਂ ਕੋਈ ਹੋਰ ਵੀ ਆਪਣੇ ਜਿਹੜੇ ਸੈਂਟਰਸ ਨੇ, ਉਹਨਾਂ ਦੀ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਅਸੀਂ ਚੈੱਕ ਕਰ ਸਕੀਏ ਕਿ ਕੋਈ ਵੀ ਆਪਾਂ ਜੇ ਪ੍ਰੈਪਰੇਸ਼ਨ ਦੀ ਲੋੜ ਹੈ ਤਾਂ ਉਹ ਕੀਤੀ ਜਾਵੇ। ਧੂਰੀ ਹਸਪੀਟਲ ਦੇ ਵਿੱਚ ਜੇ ਕੋਈ ਵੀ ਆਪਾਂ ਨੂੰ ਐਮਰਜੈਂਸੀ ਇਨ ਕੇਸ ਕੋਈ ਪੇਸ਼ੈਂਟ ਐਡਮਿਟ ਕਰਨਾ ਪੈਂਦਾ, ਤਾਂ ਐਂਬੂਲੈਂਸਿਸ ਪ੍ਰੋਪਰ ਤਿਆਰ ਨੇ, ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪ੍ਰੋਪਰ ਮੈਡੀਸਿਨਸ ਇੱਥੇ ਹੈਗੀਆਂ ਨੇ, ਪ੍ਰੋਪਰ ਡਾਕਟਰ ਤੇ ਨਰਸਿੰਗ ਸਟਾਫ ਇੱਥੇ ਅਵੇਲੇਬਲ ਰਹੇਗਾ। ਡਿਫਰੈਂਟ ਦਿਨਾਂ ਲਈ ਜਿਹੜਾ ਮੈਸੇਜ ਉੱਪਰੋਂ ਆਈਏਐਫ ਤੋਂ ਆਉਂਦਾ ਹੈ, ਇੰਡੀਅਨ ਏਅਰ ਫੋਰਸ ਤੋਂ, ਕਿ ਕਿੰਨੇ ਵਜੇ ਬਲੈਕਆਊਟ ਕੀਤਾ ਜਾਣਾ ਹੈ। ਜੋ ਅੱਜ ਦਾ ਮੈਸੇਜ ਹੈ, ਉਹ ਅੱਠ ਵਜੇ ਦਾ ਹੈ। ਅੱਠ ਵਜੇ ਤੋਂ ਬਾਅਦ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਜ਼ਿਆਦਾ ਮੂਵਮੈਂਟ ਨਾ ਕਰੋ, ਘਰਾਂ ਦੇ ਅੰਦਰ ਹੀ ਰਹੋ। ਜਿੰਨੀਆਂ ਲਾਈਟਾਂ ਆਪਾਂ ਨਾ ਚਲਾਈਏ, ਓਨਾ ਬੈਟਰ ਹੈ। ਤੇ ਜਦੋਂ ਬਲੈਕਆਊਟ ਦੀ ਵਾਰਨਿੰਗ ਆਉਂਦੀ ਹੈ, ਤੁਹਾਡੇ ਪ੍ਰੈਸ ਭਾਈਚਾਰੇ ਦੇ ਥਰੂ ਵਾਰਨਿੰਗ ਆਊਗੀ ਜਾਂ ਆਪਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਤਾਂ ਆਪਾਂ ਆਪਣੀਆਂ ਸਾਰੀਆਂ ਲਾਈਟਸ ਬੰਦ ਕਰਕੇ ਰੱਖੀਏ ਤੇ ਆਪਾਂ ਘਰ ਤੋਂ ਬਾਹਰ ਨਾ ਜਾਈਏ। ਤੇ ਡਾਕਟਰਸ ਮੌਜੂਦ ਰਹਿਣਗੇ, ਨਰਸਿੰਗ ਸਟਾਫ ਉਹਨਾਂ ਨਾਲ ਪ੍ਰੋਪਰ ਮੌਜੂਦ ਰਹੇਗਾ। ਪ੍ਰੋਪਰ ਐਂਬੂਲੈਂਸਿਸ ਹਰ ਥੋੜ੍ਹੇ ਥੋੜ੍ਹੇ ਟਾਈਮ, ਥੋੜ੍ਹੇ ਥੋੜ੍ਹੇ ਡਿਸਟੈਂਸ 'ਤੇ ਅਵੇਲੇਬਲ ਕੀਤੀਆਂ ਗਈਆਂ ਨੇ ਤਾਂ ਕਿ ਇਨ ਕੇਸ ਕੋਈ ਵੀ ਲੋੜ ਪਵੇ ਤਾਂ ਨਾਲ ਦੀ ਨਾਲ ਐਂਬੂਲੈਂਸਿਸ ਪਹੁੰਚਣਗੀਆਂ ਮੌਕੇ 'ਤੇ। ਤਾਂ ਧੂਰੀ ਸਬ ਡਿਵੀਜ਼ਨ ਦੇ ਵਿੱਚ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿਹਦਾ ਨੰਬਰ ਹੈ ਜ਼ੀਰੋ ਸੋਲਾਂ ਪਝੱਤਰ ਦੋ ਸੌ ਵੀਹ ਪੰਜ ਸੌ ਇਕਾਹਠ, ਜ਼ੀਰੋ ਸੋਲਾਂ ਪਝੱਤਰ ਦੋ ਸੌ ਵੀਹ ਪੰਜ ਸੌ ਇਕਾਹਠ। ਕੋਈ ਵੀ ਆਪਾਂ ਮਿਸ ਇਨਫੋਰਮੇਸ਼ਨ ਨਾ ਫੈਲਾਈਏ। ਜੇ ਆਪਾਂ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਆਪਾਂ ਇਸ ਕੰਟਰੋਲ ਰੂਮ 'ਤੇ ਕਾਲ ਕਰਕੇ ਲੈ ਲਈਏ। ਇਹ ਚੌਵੀ ਬਾਈ ਸੱਤ ਨੰਬਰ ਅਵੇਲੇਬਲ ਰਹੇਗਾ। ਸਭ ਅਸੀਂ ਸਾਰੇ ਹਸਪੀਟਲਸ ਦੀ, ਪ੍ਰਾਈਵੇਟ ਹਸਪੀਟਲਸ ਜਾਂ ਕੋਈ ਹੋਰ ਵੀ ਆਪਣੇ ਜਿਹੜੇ ਸੈਂਟਰਸ ਨੇ, ਉਹਨਾਂ ਦੀ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਅਸੀਂ ਚੈੱਕ ਕਰ ਸਕੀਏ ਕਿ ਕੋਈ ਵੀ ਆਪਾਂ ਜੇ ਪ੍ਰੈਪਰੇਸ਼ਨ ਦੀ ਲੋੜ ਹੈ ਤਾਂ ਉਹ ਕੀਤੀ ਜਾਵੇ। ਜੋ ਅੱਜ ਦਾ ਮੈਸੇਜ ਹੈ, ਉਹ ਅੱਠ ਵਜੇ ਦਾ ਹੈ। ਅੱਠ ਵਜੇ ਤੋਂ ਬਾਅਦ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਜ਼ਿਆਦਾ ਮੂਵਮੈਂਟ ਨਾ ਕਰੋ, ਘਰਾਂ ਦੇ ਅੰਦਰ ਹੀ ਰਹੋ। ਜਿੰਨੀਆਂ ਲਾਈਟਾਂ ਆਪਾਂ ਨਾ ਚਲਾਈਏ, ਓਨਾ ਬੈਟਰ ਹੈ। ਹੁਣ ਅਸੀਂ ਵੱਖ-ਵੱਖ ਸੈਂਟਰਸ ਦੀ ਵਿਜ਼ਿਟ ਕਰ ਰਹੇ ਹਾਂ ਆਪਣੀ ਤਿਆਰੀ ਨੂੰ ਚੈੱਕ ਕਰਨ ਵਾਸਤੇ ਕਿ ਇਨ ਕੇਸ ਜੇ ਆਪਾਂ ਨੂੰ ਕੋਈ ਐਮਰਜੈਂਸੀ ਕੋਈ ਲੋੜ ਹੁੰਦੀ ਹੈ, ਕੋਈ ਪ੍ਰੈਪਰੇਸ਼ਨ ਚੈੱਕ ਕਰਨ ਵਾਸਤੇ, ਤਾਂ ਮੈਂ ਡੀਐਸਪੀ ਸਾਹਿਬ, ਐਸਐਮਓ ਸਾਹਿਬ, ਅਸੀਂ ਸਾਰੇ ਹਸਪੀਟਲਸ ਦੀ, ਪ੍ਰਾਈਵੇਟ ਹਸਪੀਟਲਸ ਜਾਂ ਕੋਈ ਹੋਰ ਵੀ ਆਪਣੇ ਜਿਹੜੇ ਸੈਂਟਰਸ ਨੇ, ਉਹਨਾਂ ਦੀ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਅਸੀਂ ਚੈੱਕ ਕਰ ਸਕੀਏ ਕਿ ਕੋਈ ਵੀ ਆਪਾਂ ਜੇ ਪ੍ਰੈਪਰੇਸ਼ਨ ਦੀ ਲੋੜ ਹੈ ਤਾਂ ਉਹ ਕੀਤੀ ਜਾਵੇ। ਧੂਰੀ ਹਸਪੀਟਲ ਦੇ ਵਿੱਚ ਜੇ ਕੋਈ ਵੀ ਆਪਾਂ ਨੂੰ ਐਮਰਜੈਂਸੀ ਇਨ ਕੇਸ ਕੋਈ ਪੇਸ਼ੈਂਟ ਐਡਮਿਟ ਕਰਨਾ ਪੈਂਦਾ, ਤਾਂ ਐਂਬੂਲੈਂਸਿਸ ਪ੍ਰੋਪਰ ਤਿਆਰ ਨੇ, ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪ੍ਰੋਪਰ ਮੈਡੀਸਿਨਸ ਇੱਥੇ ਹੈਗੀਆਂ ਨੇ, ਪ੍ਰੋਪਰ ਡਾਕਟਰ ਤੇ ਨਰਸਿੰਗ ਸਟਾਫ ਇੱਥੇ ਅਵੇਲੇਬਲ ਰਹੇਗਾ। ਡਿਫਰੈਂਟ ਦਿਨਾਂ ਲਈ ਜਿਹੜਾ ਮੈਸੇਜ ਉੱਪਰੋਂ ਆਈਏਐਫ ਤੋਂ ਆਉਂਦਾ ਹੈ, ਇੰਡੀਅਨ ਏਅਰ ਫੋਰਸ ਤੋਂ, ਕਿ ਕਿੰਨੇ ਵਜੇ ਬਲੈਕਆਊਟ ਕੀਤਾ ਜਾਣਾ ਹੈ। ਜੋ ਅੱਜ ਦਾ ਮੈਸੇਜ ਹੈ, ਉਹ ਅੱਠ ਵਜੇ ਦਾ ਹੈ। ਅੱਠ ਵਜੇ ਤੋਂ ਬਾਅਦ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਜ਼ਿਆਦਾ ਮੂਵਮੈਂਟ ਨਾ ਕਰੋ, ਘਰਾਂ ਦੇ ਅੰਦਰ ਹੀ ਰਹੋ। ਜਿੰਨੀਆਂ ਲਾਈਟਾਂ ਆਪਾਂ ਨਾ ਚਲਾਈਏ, ਓਨਾ ਬੈਟਰ ਹੈ। ਤੇ ਜਦੋਂ ਬਲੈਕਆਊਟ ਦੀ ਵਾਰਨਿੰਗ ਆਉਂਦੀ ਹੈ, ਤੁਹਾਡੇ ਪ੍ਰੈਸ ਭਾਈਚਾਰੇ ਦੇ ਥਰੂ ਵਾਰਨਿੰਗ ਆਊਗੀ ਜਾਂ ਆਪਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਤਾਂ ਆਪਾਂ ਆਪਣੀਆਂ ਸਾਰੀਆਂ ਲਾਈਟਸ ਬੰਦ ਕਰਕੇ ਰੱਖੀਏ ਤੇ ਆਪਾਂ ਘਰ ਤੋਂ ਬਾਹਰ ਨਾ ਜਾਈਏ। ਤੇ ਡਾਕਟਰਸ ਮੌਜੂਦ ਰਹਿਣਗੇ, ਨਰਸਿੰਗ ਸਟਾਫ ਉਹਨਾਂ ਨਾਲ ਪ੍ਰੋਪਰ ਮੌਜੂਦ ਰਹੇਗਾ। ਪ੍ਰੋਪਰ ਐਂਬੂਲੈਂਸਿਸ ਹਰ ਥੋੜ੍ਹੇ ਥੋੜ੍ਹੇ ਟਾਈਮ, ਥੋੜ੍ਹੇ ਥੋੜ੍ਹੇ ਡਿਸਟੈਂਸ 'ਤੇ ਅਵੇਲੇਬਲ ਕੀਤੀਆਂ ਗਈਆਂ ਨੇ, ਤਾਂ ਕਿ ਇਨ ਕੇਸ ਕੋਈ ਵੀ ਲੋੜ ਪਵੇ ਤਾਂ ਨਾਲ ਦੀ ਨਾਲ ਐਂਬੂਲੈਂਸਿਸ ਪਹੁੰਚਣਗੀਆਂ ਮੌਕੇ 'ਤੇ। ਤਾਂ ਧੂਰੀ ਸਬ ਡਿਵੀਜ਼ਨ ਦੇ ਵਿੱਚ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿਹਦਾ ਨੰਬਰ ਹੈ ਜ਼ੀਰੋ ਸੋਲਾਂ ਪਝੱਤਰ ਦੋ ਸੌ ਵੀਹ ਪੰਜ ਸੌ ਇਕਾਹਠ, ਜ਼ੀਰੋ ਸੋਲਾਂ ਪਝੱਤਰ ਦੋ ਸੌ ਵੀਹ ਪੰਜ ਸੌ ਇਕਾਹਠ। ਕੋਈ ਵੀ ਆਪਾਂ ਮਿਸ ਇਨਫੋਰਮੇਸ਼ਨ ਨਾ ਫੈਲਾਈਏ। ਜੇ ਆਪਾਂ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਆਪਾਂ ਇਸ ਕੰਟਰੋਲ ਰੂਮ ਤੇ ਕਾਲ ਕਰਕੇ ਲੈ ਲਈਏ। ਇਹ ਚੌਵੀ ਬਾਈ ਸੱਤ ਨੰਬਰ ਅਵੇਲੇਬਲ ਰਹੇਗਾ।